ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਵਡਹੰਸ ਮਹੱਲਾ ਪੰਜਵਾਂ। ਤੂੰ ਜਾਣਾ ਹੈ ਤਾਂ ਕੋਈ ਜਾਣੇ, ਤੇਰਾ ਦੀਆ ਨਾਮ ਵਖਾਣੇ। ਤੂੰ ਜਾਣਾ ਹੈ ਤਾਂ ਕੋਈ ਜਾਣੇ, ਤੇਰਾ ਦੀਆ ਨਾਮ ਵਖਾਣੇ। ਤੂੰ ਅਚਰਜ ਕੁਦਰਤ ਤੇਰੀ ਬਿਸਮਾ ਰਹਾਉ। ਤੁਧ ਆਪੇ ਕਾਰਣ ਆਪੇ ਕਰਨਾ, ਹੁਕਮੈ ਜੰਮਣ ਹੁਕਮੈ ਮਰਨਾ। ਨਾਮ ਤੇਰਾ ਮਨ ਤਨ ਆਧਾਰੇ, ਨਾਨਕ ਦਾਸ ਬਖਸ਼ੀਸ਼ ਤੁਮਹਾਰੇ। ਨਾਮ ਤੇਰਾ ਮਨ ਤਨ ਆਧਾਰੇ, ਨਾਨਕ ਦਾਸ ਬਖਸ਼ੀਸ਼ ਤੁਮਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦਾ ਪਾਵਨ ਹੁਕਮ ਵਡਹੰਸ ਰਾਗ ਦੇ ਅੰਦਰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 563 ਅਤੇ 564 ਤੇ ਸਤਿਗੁਰੂ ਅੱਜ ਦਾ ਹੁਕਮ ਜਾਰੀ ਕਰਦੇ ਹਨ। ਵਡਹੰਸ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਮੁਖਾਰਬਿੰਦ ਤੋਂ ਉਚਾਰੀ ਹੋਈ ਬਾਣੀ ਹੈ। ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਹੋਏ, ਗੁਣ ਗਾਉਂਦੇ ਹੋਏ ਕਹਿੰਦੇ ਨੇ, ਪ੍ਰਭੂ ਜਿਹਨੂੰ ਤੂੰ ਸਮੱਤ ਦੇਣਾ ਹੈ, ਜਿਹਨੂੰ ਤੂੰ ਸ੍ਰੇਸ਼ਟ ਬੁੱਧੀ ਦੇਣਾ ਹੈ, ਉਹੀ ਤੇਰਾ ਸਿਮਰਨ, ਤੇਰੀ ਸੇਵਾ ਕਰਦਾ ਹੈ, ਤੈਨੂੰ ਚੇਤੇ ਕਰਦਾ ਹੈ। ਤੂੰ ਜਾਣਾਹੇ ਤਾਂ ਕੋਈ ਜਾਣੇ। ਤੂੰ ਜਾਣਨ ਦੀ ਜਾਚ ਦੱਸੇ ਤਾਂ ਹੀ ਤੈਨੂੰ ਜਾਣਿਆ ਜਾਏਗਾ, ਵਰਨਾ ਆਪਣੇ ਸਿਆਣੇਪਨ ਨਾਲ ਨਹੀਂ, ਆਪਣੇ ਆਪ ਚੰਗੇ ਬਣ ਕੇ ਭਗਤੀ ਨਹੀਂ ਕੀਤੀ ਜਾਂਦੀ। ਜੇ ਤੂੰ ਕਰਾਵੇਂ ਤਾਂ ਹੀ ਹੁੰਦੀ ਹੈ। ਤੂੰ ਜਾਣਾਹੇ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਤੇਰਾ ਹੀ ਦਿੱਤਾ ਨਾਮ ਲੋਕ ਜਪਦੇ ਹਨ। ਇਹ ਜੀਵ ਲੋਕ ਤੇਰੇ ਨਾਮ ਨੂੰ ਜਦੋਂ ਜਪਦੇ ਹਨ, ਤੇਰੇ ਦਿੱਤੇ ਹੋਏ ਨਾਮ ਨੂੰ। ਕਿਉਂ? ਤੇਰਾ ਨਾਮ ਆਪਣੀ ਆਪਣੀ ਸੋਝੀ ਅਨੁਸਾਰ ਲੋਕ ਕਰਮ ਨਾਮ ਲੈਂਦੇ ਹਨ। ਜਿਹੜੇ ਕਰਮਾਂ ਕਰਕੇ ਪਏ, ਜਿਹੜੇ ਕਿ ਲੋਕ ਤੈਨੂੰ ਕਿਸੇ ਦੇ ਨਿਸ਼ਾਨ ਦੇ ਹਿਸਾਬ ਦੇ ਨਾਲ ਚੇਤੇ ਕਰਦੇ ਹਨ। ਜੇ ਕਿਹਾ ਕਿ ਉਹ ਪ੍ਰਮਾਤਮਾ ਰਮਿਆ ਹੋਇਆ ਹੈ ਇਸ ਕਣ ਕਣ ਦੇ ਵਿੱਚ, ਤੈਨੂੰ ਰਾਮ ਕਹਿ ਦਿੱਤਾ। ਇਹ ਕਰਮ ਨਾਮ। ਜੇ ਕਿਹਾ ਕਿ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਗੋਪਾਲ ਕਹਿਤਾ। ਗੋ ਕਹਿੰਦੇ ਧਰਤੀ ਨੂੰ, ਧਰਤੀ ਦਾ ਮਾਲਕ, ਧਰਤੀ ਨੂੰ ਪਾਲਣ ਵਾਲਾ ਗੋਪਾਲ। ਜੇ ਤੈਨੂੰ ਆਪਣੀ ਆਪਣੀ ਸਮਝ ਦੇ ਅਨੁਸਾਰ, ਆਪਣੀ ਆਪਣੀ ਸੋਝੀ ਦੇ, ਆਪਣੀ ਆਪਣੀ ਬੁੱਧੀ ਅਨੁਸਾਰ ਲੋਕ ਤੇਰੇ ਕਰਮ ਨਾਮ ਲੈਂਦੇ ਹਨ, ਪਰ ਉਹਨਾਂ ਨੂੰ ਵੀ ਸੋਝੀ ਤੂੰ ਹੀ ਦੇ ਰਿਹਾ ਹੈ। ਤੇਰਾ ਹੀ ਦਿੱਤਾ ਹੋਇਆ ਨਾਮ ਦਾ ਵਿਖਿਆਨ ਕਰਦੇ ਹਨ। ਤੂੰ ਜਾਣਾਹੇ ਤਾਂ ਕੋਈ ਜਾਣੈ, ਤੇਰਾ ਦੀਆ ਨਾਮ ਵਖਾਣੈ। ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਤੂੰ ਅਚਰਜ ਹੈ, ਅਨੋਖਾ ਹੈ, ਕਿਉਂਕਿ ਤੂੰ ਆਪਣੇ ਆਪ ਨੂੰ ਤੂੰ ਖੁਦ ਪੈਦਾ ਕੀਤਾ। ਤੇਰਾ ਕੋਈ ਮਾਂ ਨਹੀਂ, ਬਾਪ ਨਹੀਂ। ਆਪਣੇ ਆਪ ਨੂੰ ਤੂੰ ਹੋਂਦ ਦੇ ਵਿੱਚ ਖੁਦ ਨੂੰ ਆਪ ਹੀ ਲਿਆਇਆ ਹੈ। ਤੇ ਦੂਸਰੇ ਨੰਬਰ ਤੇ ਤੂੰ ਕੁਦਰਤ ਸਾਜੀ।
ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਦੂਸਰੇ ਨੰਬਰ ਤੇ ਤੂੰ ਕੁਦਰਤ ਸਾਜ ਦਿੱਤੀ। ਪਹਿਲਾਂ ਆਪਣੇ ਆਪ ਨੂੰ ਤੂੰ ਖੁਦ ਬਣਾਇਆ, ਇਸ ਕਰਕੇ ਤੇਰਾ ਕੋਈ ਅੱਜ ਤੱਕ ਅੰਤ ਨਹੀਂ ਪਾ ਸਕਿਆ, ਤੇਰਾ ਕਿਸੇ ਨੇ ਪਾਰਲਾ ਕੰਢਾ ਨਹੀਂ ਤੱਕਿਆ। ਤੂੰ ਅਚਰਜ, ਤੂੰ ਅਚਰਜ ਹੈ, ਅਨੋਖਾ ਹੈ। ਕੁਦਰਤ ਤੇਰੀ ਬਿਸਮਾ, ਤੇਰੀ ਕੁਦਰਤ ਨੂੰ ਵੇਖ ਕੇ ਹੈਰਾਨ ਹੁੰਨੇ ਆ, ਬਿਸਮਾਦ ਹੁੰਨੇ ਆ। ਰਹਾਉ। ਤੁਧ ਆਪੇ ਕਾਰਨ ਆਪੇ ਕਰਨਾ। ਤੂੰ ਕੁਦਰਤ ਸਾਜੀ ਹੈ, ਤੇਰੀ ਕੁਦਰਤ ਦੇ ਵਿੱਚ ਪਤਾ ਨਹੀਂ ਕਿੰਨੇ ਜੰਗਲ, ਪਹਾੜ, ਨਦੀਆਂ, ਨਾਲੇ, ਸ੍ਰਿਸ਼ਟੀ, 84 ਲੱਖ ਜੂਨਾਂ, ਇਹ ਸਾਰੀ ਜੋ ਅੱਖਾਂ ਨਾਲ ਦਿਸਦੀ ਹੈ ਕੁਦਰਤ ਹੈ ਪਰਮਾਤਮਾ ਦੀ। ਤੇ ਕੁਦਰਤ ਨੂੰ ਵੇਖ ਕੇ ਬਿਸਮਾਦ ਦੇ ਵਿੱਚ ਇਨਸਾਨ ਆ ਜਾਂਦਾ ਹੈ, ਹੈਰਾਨ ਹੁੰਦਾ ਹੈ ਕਿਹੋ ਕਿਹੋ ਜਿਹੀਆਂ ਚੀਜ਼ਾਂ ਪਰਮਾਤਮਾ ਨੇ ਬਣਾਈਆਂ। ਤੁਧ ਆਪੇ ਕਾਰਨ ਆਪੇ ਕਰਨਾ। ਜੋ ਵੀ ਸੰਸਾਰ ਦੇ ਵਿੱਚ ਘਟਨਾ ਘਟੀ ਉਹਦਾ ਕਰਤਾ ਤੂੰ ਹੈ। ਜੋ ਵੀ ਕਾਰਨ ਬਣਿਆ ਕਰਤਾ ਉਹਦਾ ਤੂੰ ਹੈ। ਤੂੰ ਤੁਧ ਆਪੇ ਕਾਰਨ ਆਪੇ ਕਰਨਾ, ਆਪੇ ਹੀ ਕਰਨ ਵਾਲਾ ਹੈ, ਆਪੇ ਹੀ ਕਰਤਾ ਹੈ। ਹੁਕਮੇ ਜੰਮਣ ਹੁਕਮੇ ਮਰਨਾ, ਤੇਰਾ ਹੁਕਮ ਹਰ ਇੱਕ ਤੇ ਲਾਗੂ ਹੁੰਦਾ ਹੈ। ਤੇਰਾ ਹੁਕਮ ਦੇ ਨਾਲ ਜੀਵ ਆਉਂਦੇ ਹਨ, ਤੇਰੇ ਹੁਕਮ ਦੇ ਨਾਲ ਚਲੇ ਜਾਂਦੇ ਹਨ। ਹੁਕਮੇ ਜੰਮਣ ਹੁਕਮੇ ਮਰਨਾ, ਨਾਨਕ ਨਾਮ ਤੇਰਾ ਮਨ ਤਨ ਆਧਾਰੀ। ਆਧਾਰੀ ਤੋਂ ਭਾਵ ਆਸਰਾ। ਮੇਰੇ ਮਨ ਨੂੰ, ਮੇਰੇ ਤਨ ਨੂੰ, ਇਹ ਮੇਰੇ ਸਰੀਰ ਨੂੰ ਅਤੇ ਆਤਮਾ ਨੂੰ ਤੇਰੇ ਨਾਮ ਦਾ ਸਹਾਰਾ ਹੈ, ਤੇਰੇ ਨਾਮ ਦੀ ਟੇਕ ਹੈ।
ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ਼ ਤੁਮਾਰੀ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਚਮ ਪਿਤਾ ਕਹਿੰਦੇ ਹਨ, ਹੇ ਪ੍ਰਭੂ, ਮੇਰੇ ਮਾਲਕ, ਹੇ ਵਾਹਿਗੁਰੂ, ਤੇਰਾ ਨਾਮ ਮੇਰੇ ਮਨ ਅਤੇ ਮੇਰੀ ਆਤਮਾ ਵਾਸਤੇ ਆਧਾਰ ਹੈ, ਸਹਾਰਾ ਹੈ, ਟੇਕ ਹੈ, ਤੇ ਮੈਂ ਤੇਰਾ ਦਾਸ, ਤੇਰਾ ਸੇਵਕ, ਤੇਰੇ ਤੋਂ ਇਹੀ ਮੰਗਦਾ ਹਾਂ ਕਿ ਮੇਰੇ ਤੇ ਬਖਸ਼ਿਸ਼ ਕਰ, ਮੇਰੇ ਤੇ ਕਰਮ ਕਰ, ਮੇਰੇ ਤੇ ਆਪਣੀ ਬਖਸ਼ਿਸ਼ ਦੀ ਨਜ਼ਰ ਕਰ। ਮੈਂ ਤੇਰੇ ਨਾਮ ਨੂੰ ਹੀ ਆਪਣੀ ਜ਼ਿੰਦਗੀ ਦੇ ਵਿੱਚ ਆਧਾਰ ਬਣਾਵਾਂ, ਸਹਾਰਾ ਬਣਾਵਾਂ। ਨਾਮ ਤੇਰਾ ਮਨ ਤਨ ਆਧਾਰੀ, ਨਾਨਕ ਦਾਸ ਬਖਸ਼ੀਸ਼ ਤੁਮਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।